ਕਿਸਾਨ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਕਿਸਾਨਾਂ ਦੀ ਮੀਟਿੰਗ ਰਾਹੁਲ ਗਾਂਧੀ ਨਾਲ ਵੀ ਹੋ ਚੁੱਕੀ ਹੈ, ਕੇਂਦਰ ਸਰਕਾਰ ਨਾਲ ਅਜੇ ਤੱਕ ਕੋਈ ਮੀਟਿੰਗ ਨਹੀਂ ਹੋਈ। ਉਹ ਕਿਸਾਨਾਂ ਦੀ ਗੱਲ ਕਰ ਰਹੇ ਹਾਂ ਜੀ ਜਿਹੜੇ ਕਿਸਾਨ ਵੱਖ ਮੋਰਚਾ ਕਹਿੰਦੇ ਨੇ ਆਪਣਾ, ਐਸਕੇਐਮ ਗੈਰ ਰਾਜਨੀਤਿਕ ਕਹਿੰਦੇ ਨੇ, ਜਿਵੇਂ ਡੱਲੇਵਾਲ ਸਾਹਿਬ ਹੋ ਗਏ, ਪੰਧੇਰ ਹੋ ਗਏ, ਤੇ ਇਹਨਾਂ ਨੇ ਕਈ ਬਾਰਡਰਾਂ ਦੇ ਉੱਤੇ ਇੱਕ ਤਰੀਕੇ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਤੋਂ ਬਾਅਦ ਹਰਿਆਣਾ ਨੇ ਇਹਨਾਂ ਨੂੰ ਰੋਕ ਲਿਆ। ਡੱਬ ਵਾਲੇ ਬਾਰਡਰ ਵਾਲੇ ਪਾਸੇ ਵੀ ਕਾਫੀ ਕੁਝ ਰੋਕਾਂ ਲਾਈਆਂ ਗਈਆਂ ਸੀ, ਲੋਹੇ ਦੇ ਕਿੱਲ ਲਗਾਏ ਗਏ ਤੇ ਕਈ ਲੇਅਰ ਤੱਕ ਦੀ ਜਿਹੜੀ ਬੈਰੀਕੇਡਿੰਗ ਕਰ ਦਿੱਤੀ ਗਈ ਤਾਂ ਜੋ ਕਿਸਾਨ ਕਿਸੇ ਵੀ ਤਰੀਕੇ ਦੇ ਨਾਲ ਹਰਿਆਣੇ 'ਚ ਐਂਟਰ ਨਾ ਹੋ ਸਕਣ। ਤੇ ਹੁਣ ਜਿਹੜਾ ਫਾਜ਼ਿਲਕਾ ਵਾਲੇ ਪਾਸਿਓਂ ਦਿੱਲੀ ਨੂੰ ਜਾਂਦਾ ਰਸਤਾ ਹੈ ਡੱਬ ਵਾਲੀ ਪਾਸਿਓਂ, ਉਹਦੇ ਉੱਤੇ ਰੋਕਾਂ ਹਟਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਸੰਭਾਵਨਾ ਬਣ ਗਈ ਹੈ ਕਿ ਇਹ ਬਾਰਡਰ ਪੂਰੀ ਤਰ੍ਹਾਂ ਖੁੱਲ੍ਹ ਜਾਏਗਾ। ਹਾਈਵੇ ਜਿਹੜਾ ਇੱਥੋਂ ਦਾ ਐਨ ਐਚ ਨਾਈਨ ਆ, ਉਹ ਖੋਲ੍ਹਣ ਦੀ ਜਿਹੜੀ ਤਿਆਰੀ ਆ ਉਹ ਪੂਰੀ ਹੋ ਚੁੱਕੀ ਹੈ। ਇੱਕ ਪਾਸਾ ਲੋਕਾਂ ਲਈ ਖੋਲ੍ਹ ਦਿੱਤਾ ਗਿਆ ਸੀ, ਪਰ ਦੂਜਾ ਪਾਸਾ ਅਜੇ ਬੰਦ ਸੀ ਤੇ ਹੁਣ ਇਹ ਪਾਸਾ ਵੀ ਖੁੱਲ੍ਹਦਾ ਨਜ਼ਰ ਆ ਰਿਹਾ ਹੈ। ਜੇ ਇੱਕ ਬਾਰਡਰ ਖੁੱਲ੍ਹਿਆ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਵੀ ਜਿਹੜੇ ਬਾਰਡਰ ਨੇ ਖੁੱਲ੍ਹ ਸਕਦੇ ਨੇ, ਖਨੌਰੀ ਵਾਲਾ ਹੋ ਗਿਆ, ਸ਼ੰਭੂ ਵਾਲਾ ਹੋ ਗਿਆ, ਤੇ ਮਾਮਲਾ ਵੈਸੇ ਸੁਣਵਾਈ ਅਧੀਨ ਸੁਪਰੀਮ ਕੋਰਟ ਦੇ ਵਿੱਚ ਵੀ ਹੈ ਜੀ।
ਇਹ ਜਿਹੜੀ ਸੜਕ ਜਾਂਦੀ ਆ ਨਾ, ਇਹ ਸਿਰਸੇ ਤੋਂ ਆਉਂਦੀ ਹੈ, ਚੋਰਮਾਰ ਪਿੰਡ ਆਉਂਦਾ, ਉਹਦੇ ਵਿੱਚ ਦੀ Dabwali ਪਹੁੰਚ ਜਾਂਦੀ ਹੈ।
ਹੂੰ ਹੂੰ
Dabwali ਦਾ ਇੱਕ ਹਿੱਸਾ ਹਰਿਆਣੇ 'ਚ ਹੈ, ਦੂਜਾ ਹਿੱਸਾ ਇਸੇ ਸੜਕ ਦਾ ਪੰਜਾਬ 'ਚ ਆ, ਭਾਵ ਰੇਲਵੇ ਲਾਈਨ ਵਿਚਾਲੇ ਹੈ, ਜਿਹੜੀ ਬਠਿੰਡੇ ਤੋਂ ਰੇਲਵੇ ਲਾਈਨ ਜਾਂਦੀ ਹੈ, ਉਹਦਾ ਉੱਥੇ ਫਲਾਈਓਵਰ ਵੀ ਬਣ ਰਿਹਾ।
ਹੂੰ ਬਿਲਕੁਲ। ਹੂੰ
ਇੱਕ ਪਾਸਾ ਖੋਲ੍ਹਤਾ ਸੀ, ਇੱਕ ਪਾਸਾ ਰਹਿੰਦਾ ਹੈ। ਮੇਰੇ ਖਿਆਲ ਉੱਥੇ ਪਹਿਲਾਂ ਵੀ ਤਾਂ ਜਿਵੇਂ ਖਨੌਰੀ ਤੇ ਸ਼ੰਭੂ ਦੇ ਵਿੱਚ ਜ਼ਿਆਦਾ ਕਸ਼ਮਕਸ਼ ਹੈ ਨਾ, ਉੱਥੇ ਇਸ ਤਰ੍ਹਾਂ ਦੀ ਨਹੀਂ ਸੀ।
ਹੂੰ
ਉੱਥੇ ਤਕਰੀਬਨ ਫਰੈਂਡਲੀ ਜਿਹਾ ਕੰਮ ਚੱਲਦਾ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਜਿਹੜਾ ਕਾਰਕੁਨ ਨੇ, ਉਹੀ ਉੱਥੇ ਸਰਗਰਮੀ ਦਿਖਾਉਂਦੇ ਨੇ।
ਹੂੰ
ਇਹ ਬੜੀ ਚੌੜੀ ਸੜਕ ਹੈ ਤੇ ਕਾਫੀ ਚੰਗੀ ਸੜਕ ਹੈ। ਸੋ ਆਪਾਂ ਕਹਿ ਸਕਦੇ ਹਾਂ ਇਹਦੇ ਉੱਤੇ ਵੱਡੇ ਪੱਧਰ ਦੇ ਉੱਤੇ ਜਾ ਕੇ ਜਿਹੜਾ ਸਹਿਮਤੀ ਦੇ ਨਾਲ ਹੀ ਸੜਕ ਚਲਾਉਣ ਦਾ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ ਬਣ ਗਿਆ। ਉਮੀਦ ਹੈ ਕਿ ਅਗਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਇੱਥੇ ਆਵਾਜਾਈ ਪੂਰੀ ਤਰ੍ਹਾਂ ਬਹਾਲ ਹੋ ਜਾਏਗੀ। ਪਹਿਲਾਂ ਦੋਹਾਂ ਪਾਸਿਆਂ ਵਾਲੀ ਜਿਹੜੀ ਸੀ, ਇੱਕ ਪਾਸੇ ਦੀ ਲੰਘਦੀ ਸੀ, ਇੱਕ ਪਾਸੇ ਰੋਕਾਂ ਸੀ, ਉਹ ਰੋਕਾਂ ਦਾ ਕੰਮ ਹਟ ਗਿਆ ਤੇ ਹੁਣ ਉੱਥੇ ਜਿਹੜੀ ਹੈ ਆਵਾਜਾਈ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਪੂਰਨ ਤੌਰ ਤੇ ਬਹਾਲ ਹੋ ਜਾਵੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।